ਯਾਰਾ ਦੋਸਤਾਂ ਨਾਲ ਖੇਡਣ ਲਈ ਗਿਆ ਬੱਚਾ ਹੋਇਆ ਗੁੰਮ ਮਾਦਾ ਰੋ ਰੋ ਕੇ ਬੁਰਾ ਹਾਲ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਭਰੋਵਾਲ ਦਾ ਛੋਟਾ ਬੱਚਾ ਯਾਰਾ ਦੋਸਤਾਂ ਦੇ ਨਾਲ ਖੇਡਣ ਗਏ ਸਮੇਂ ਗੁੰਮ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਲੜਕੇ ਦੀ ਮਾਂ ਨੇ ਦੱਸਿਆ ਕਿ ਮੇਰਾ ਲੜਕਾ ਗੁਰਮਾਨਦੀਪ ਸਿੰਘ ਪੁੱਤਰ ਦਲਬੀਰ ਸਿੰਘ ਉਮਰ ਤਕਰੀਬਨ 10 ਕੋ ਸਾਲ ਜੋ ਬੀਤੇ ਕੱਲ ਸ਼ਾਮ 3 ਵਜੇ ਕੋ ਰੋਬਾਹ ਯਾਰਾ ਦੋਸਤਾਂ ਨਾਲ ਖੇਡਣ ਲਈ ਗਿਆ ਸੀ ਜੋ ਬਾਅਦ ਵਿੱਚ ਘਰ ਵਿੱਚ ਨਹੀਂ ਆਇਆ ਉਹਨਾਂ ਕਿਹਾ ਕਿ ਜਦੋਂ ਨਾਲ ਖੇਡਣ ਲਈ ਕੇ ਬੱਚਿਆਂ ਨੂੰ ਪੁੱਛਿਆ ਕਿ ਗੁਰਮਾਨਦੀਪ ਕਿੱਥੇ ਹੈ ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਨਹਿਰ ਤੇ ਨਹਾਉਣ ਗਏ ਸੀ ਤਾਂ ਗੁਰਮਾਨਦੀਪ ਨਹਿਰ ਵਿੱਚੋਂ ਬਾਹਰ ਨਹੀਂ ਆਇਆ ਉਹਨਾਂ ਕਿਹਾ ਕਿ ਜਿਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਦੱਸਿਆ ਤਾਂ ਤੁਰੰਤ ਸਾਡੇ ਲੜਕੇ ਨੂੰ ਲੱਭਣ ਵਿੱਚ ਪ੍ਰਸ਼ਾਸਨ ਸਾਡੀ ਮਦਦ ਕਰ ਰਿਹਾ ਉਹਨਾਂ ਮੰਗ ਕੀਤੀ ਕਿ ਸਾਡਾ ਲੜਕਾ ਸਹੀ ਸਲਾਮਤ ਮਿਲ ਜਾਵੇ ਇਸ ਘਟਨਾ ਸੁਣਨ ਤੋਂ ਬਾਅਦ ਸਾਰੇ ਲੋਕਾਂ ਵਿੱਚ ਸਹਿਮਤਾ ਦਾ ਮਾਹੌਲ ਹੈ ਤਰਨ ਤਰਨ ਤੋਂ ਸਾਨੂੰ ਫਤਿਹਵਾਦੀ ਖਾਸ ਸ੍ਰੀ ਅਕਾਲ ਘਰ ਪਰ ਜਾਵੇ ਆ ਸੋਹਣਾ ਬੱਚਾ ਦਰਮਾਣਾ ਜਾਵੇ ਅਜਰ ਮਿਲਣ ਲੱਗ ਪਤ ਮੇਰਾ ਨਾਮ ਅਨਵਿੰਦਰ ਕੋਹਰਿਆ ਪਰਵਾਲ ਕੀ ਗੱਲ ਬਾਤ ਹੋ ਜਿਹੜਾ ਬੇਟਾ ਕੱਲ ਗੁੰਮ ਹੋ ਗਿਆ ਘਰੋਂ ਗਿਆ ਖੇਡਣ ਵਾਸਤੇ ਹੀ ਪਾਜੀ ਘਰੇ ਮੁੜ ਕੇ ਬਾਦ ਵਿੱਚ ਵਾਪਸ ਨਹੀਂ ਜੇ ਆਇਆ ਹੋਣ ਬੱਚਿਆਂ ਨਾਲ ਗਿਆ ਦੀ ਹਾਂਜੀ ਹਾਂਜੀ ਬੱਚੇ ਕੀ ਦੱਸ ਰਿਹਾ ਯਾਰ ਬੱਚੇ ਤੇ ਕਹਿੰਦੇ ਨਹਿਰ ਤੇ ਨੌਣ ਗਏ ਆ ਕਹਿੰਦੇ ਉਹਦੇ ਨਾਲ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ ਕੀ ਨਾਮ ਸੀ ਬੱਚੇ ਦਾ ਗਰਮਾਨਦੀਪ ਸਿੰਘ ਦਾ ਛਾਲਦਾਈ ਕਿੰਨੇ ਬੱਚੇ ਤੁਹਾਡੇ ਤਿੰਨ ਪ੍ਰਸ਼ਾਸਨ ਨੂੰ ਇਹਦੇ ਬਾਰੇ ਗੱਲ ਕਰ ਦਿੱਤੀ ਹੈ ਪ੍ਰਸ਼ਾਸਨ ਬਹੁਤ ਜਿਆਦਾ ਮਦਦ ਕਰਨ ਦੇ ਲੱਭਣ ਦੀ ਕੋਸ਼ਿਸ਼ ਕਰਨ ਦੇ ਪਰ ਅਜੇ ਤੱਕ ਨਹੀਂ ਲੱਭਾ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਉਹਦੀ ਬਾਤੋ ਵਾਦੋ ਦੀ ਪਾਲਤ ਕੀਤੀ ਜਾਵੇ ਮੇਰਾ ਪੁੱਤ ਲੱਭ ਕੇ ਮੈਨੂੰ ਦੇ ਦੋ ਹਾਂਜੀ ਭਾਜੀ ਕਲera ਪੁੱਤ ਤੇਵੜਿਆਂ ਵਕਤਾਨਾ ਪਾਲਿਆ ਆਹ ਸੋਹਣਾ ਪੁੱਤਾ ਕਿਤੇ ਮੈਨੂੰ ਦੇ ਦੇ ਵਿਖਾ ਲਈ ਹਾਂਜੀ ਕੀ ਹਾਲ ਤੁਹਾਡੇ ਮੇਰਾ ਨਾਮ ਸੁਖਵੀਰ ਕੌਰ ਹੈ ਕਿਹੜਾ ਪਿੰਡ ਹੈ ਪਰੋਵਾਲ ਕੀ ਗੱਲਬਾਤ ਹੈ ਵੀ ਗੱਲ ਜਿਹੜਾ ਤੁਹਾਡਾ ਕੱਲ ਦਾ ਭਰਾ ਜਿਹੜਾ ਉਹਨੂੰ ਭਰਾ ਮੇਰਾ ਬਸ ਬੱਚਿਆਂ ਨਾਲ ਖੇਡਣ ਗਿਆ ਸੀ ਜਿਵੇਂ ਕਿ ਰੋਜ਼ ਖੇਡਣ ਜਾਂਦਾ ਵਾ ਏ ਤੇ ਕੱਲ ਦਾ ਫਿਰ ਵਾਪਸ ਹੀ ਨਹੀਂ ਆਇਆ ਅਸੀਂ ਮਤਲਬ ਕੱਲ ਦਾ ਹੀ ਲੱਭ ਰਹੇ ਆ ਸਾਰਿਆਂ ਨੂੰ ਪੁੱਛ ਵਿੱਚ ਵੀ ਕਰ ਰਹੇ ਆ ਸਾਰਾ ਪਿੰਡ ਵੀ ਸਾਡੇ ਨਾਲ ਸਾਥ ਦੇ ਰਿਹਾ ਸਾਰੇ ਲੱਭ ਰਹੇ ਆ ਸਾਡੇ ਨਾਲ ਕੀ ਨਾਮ ਸੀ ਬਰਾਦਾ ਦਾ ਕਿੰਨੀ ਕੋ ਗੁਰਮਾਨ ਸਿੰਘ ਦੀਪ ਸਿੰਘ ਸੀਗਾ ਉਹਦਾ ਨਾਮ ਸਰਦਾਰ ਆ ਤੇ ਉਹਦੀ ਉਮਰ 10 ਸਾਲ ਆ ਪ੍ਰਸ਼ਾਸਨ ਮਰ ਕਰ ਰਿਹਾ ਹਾਂਜੀ ਹਾਂਜੀ ਉਹ ਵੀ ਮਦਦ ਕਰ ਰਿਹਾ ਬਸ ਇਹ ਮੰਗਿਆ ਕਿ ਸਾਡਾ ਭਰਾ ਸਾਨੂੰ ਲੱਭ ਕੇ ਦਿੱਤਾ ਜਾਵੇ ਤੇ ਸਹੀ ਸਲਾਮਤ ਦਿੱਤਾ ਜਾਵੇ ਜੋ ਕਿ ਅਸੀਂ ਮੰਗ ਕਰਦੇ ਹਾਂ ਸਾਨੂੰ ਤਾਂ ਸਹੀ ਸਲਾਮਤ ਹੀ ਚਾਹੀਦਾ ਉਹ ਤਾਂ ਦੱਸ ਰਿਹਾ ਕਿ ਅਸੀਂ ਨਹਿਰ ਤੇ ਖੇਡਣ ਗਏ ਆ ਜੋ ਕਿ ਉਹ ਕਦੇ ਵੀ ਨਹਿਰ ਤੇ ਨਹੀਂ ਜਾਂਦਾ ਉਹ ਘਰ ਹੀ ਰਹਿੰਦਾ ਵਾ ਇੱਥੇ ਲਾਗੇ ਪਾਸੇ ਖੇਡਦਾ ਵਾ ਘਰਾਂ ਦੇ ਤੇ ਦੂਰ ਨਹੀਂ ਉਹ ਕਿਤੇ ਵੀ ਜਾਂਦਾ ਨਹੀਂ ਉਹ ਜਾ ਸਕਦਾ ਵਾ ਕਿਸੇ ਦਾ ਰੰਜਿਸ਼ ਬਾਜੀ ਕੋਈ ਨਹੀਂ ਨਹੀਂ ਕੋਈ ਨਹੀਂ ਉਹ ਬੱਚਿਆਂ ਨਾਲ ਤਾਂ ਸਾਰਿਆਂ ਦੀ ਹੁੰਦੀ ਆ ਐਵੇਂ ਤੇ ਅਸੀਂ ਕਹਿ ਨਹੀਂ ਸਕਦੇ ਵੀ ਨਹੀਂ ਹੋ ਸਕਦੀ ਤੇ ਬਾਅਦ ਚ ਠੀਕ ਵੀ ਹੋ ਜਾਂਦੇ ਆ ਕਿਉਂਕਿ ਸਾਰਿਆਂ ਨੇ ਤਾਂ ਰਲ ਮਿਲ ਕੇ ਖੇਡਣਾ ਹੁੰਦਾ ਵਾ Oh, hello.